ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਅਸੀਂ ਉਸੇ ਦੇ ਤਹਿਤ ਹੀ ਅੱਜ ਫਿਰ ਇੱਕ ਜਲੰਧਰ ਦੇ ਵਿੱਚ ਨਸ਼ਾ ਤਸਕਰ ਇੱਕ ਮਹਿਲਾ ਦੇ ਘਰ ਉੱਤੇ ਬੁਲਡੋਜ਼ਰ ਚੱਲਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਅਤੇ ਇਸੇ ਤਹਿਤ ਹੀ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਅਤੇ ਇਸੇ ਦੇ ਤਹਿਤ ਹੀ ਅੱਜ ਫਿਰ ਜਲੰਧਰ ਦੇ ਵਿੱਚ ਇੱਕ ਨਸ਼ਾ ਤਸਕਰ ਮਹਿਲਾ ਦੇ ਘਰ ਉੱਤੇ ਪੀਲਾ ਪੰਜਾ ਚੱਲਿਆ ਅਤੇ ਇਸ ਦੇ ਸਬੰਧ ਵਿੱਚ ਪੁਲਿਸ ਨੇ ਕਿਹਾ ਕਿ ਜੇਕਰ ਇਹ ਜੋ ਨਸ਼ਾ ਤਸਕਰ ਹਨ ਬਾਜ ਨਹੀਂ ਆਣਗੇ ਤਾਂ ਇਸ ਤਰ੍ਹਾਂ ਦੀਆਂ ਹੀ ਕਾਰਵਾਈਆਂ ਕੀਤੀਆਂ ਜਾਣਗੀਆਂ ਅਤੇ ਇਹਨਾਂ ਦੇ ਘਰਾਂ ਦੇ ਉੱਤੇ ਬਲਡੋਜ਼ਰ ਚੱਲਣਗੇ ਅਤੇ ਇਹਨਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਜਾਣਗੇ, ਤਾਂ ਕਿ ਇਹ ਲੋਕਾਂ ਤੋਂ ਹੋਰ ਵੀ ਲੋਕ ਨਸੀਹਤ ਲੈਣ, ਜਿਹੜੇ ਨਸ਼ਾ ਵੇਚਣੋਂ ਬਾਜ ਨਹੀਂ ਆਉਂਦੇ ਉਹਨਾਂ ਦੇ ਘਰਾਂ ਉੱਤੇ ਕਿਸ ਤਰ੍ਹਾਂ ਚੱਲਦਾ ਹੈ ਪੀਲਾ ਪੰਜਾ।
ਕੋ ਹੈਗੀ, ਮੈਂ ਝੂਠ ਨਹੀਂ ਬੋਲਦੀ। ਡਿਮੋਲੀਸ਼ਨ ਦਾ ਪਾਰਟ ਹੀ ਹੈ, ਉਹ ਵੀ ਕੋਈ ਗੱਲ ਨਹੀਂ, ਡਿਮੋਲਿਸ਼ ਹੋ ਜਾਏਗਾ। ਮੈਂ ਤਾਂ ਝੂਠ ਕਾਹਤੋਂ ਬੋਲਾਂ ਮੈਮ ਜੀ, ਦੱਸੋ? ਜੇ ਮੇਰੇ ਕੋਲ ਚਾਬੀ, ਮੈਂ ਲੋਕ ਖੋਲ ਹੀ ਦੇਣਾ।
ਰੋਲ ਆ ਸਰ।
ਸਰ, ਕੀ ਨਾਮ ਆ ਆਪਣਾ?
ਏਟੀਪੀ ਵਿਕਾਸ ਦੁਆ।
ਸਰ, ਜਿਹੜੀ ਕਾਰਵਾਈ ਕਰ ਕੀਤੀ ਜਾ ਰਹੀ ਹੈ, ਦੱਸੋ ਕੀ ਕਿੱਥੇ ਕੀਤੀ ਜਾ ਰਹੀ ਹੈ, ਕੀ ਮਕਾਨ ਹੈ ਕੀ?
ਇਹ ਆਬਾਦਪੁਰਾ ਵਿੱਚ ਕੀਤੀ ਜਾ ਰਹੀ ਹੈ। ਇਹ ਅਨਅਧਿਕਾਰਤ ਇਮਾਰਤ ਬਣੀ ਹੋਈ ਹੈ। ਇਹਨੂੰ ਨੋਟਿਸ ਜਾਰੀ ਕੀਤਾ ਗਿਆ ਸੀਗਾ ਨਕਸ਼ਾ ਪੇਸ਼ ਕਰਨ ਵਾਸਤੇ, ਮਲਕੀਤੀ ਦਸਤਾਵੇਜ਼ ਪੇਸ਼ ਕਰਨ ਵਾਸਤੇ, ਉਹ ਪੇਸ਼ ਨਹੀਂ ਕੀਤੇ ਗਏ ਤੇ ਪੁਲਿਸ ਸਹਾਇਤਾ ਨਾਲ ਅੱਜ ਜਿਹੜੀ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਇਸ ਇਮਾਰਤ ਵਿਰੁੱਧ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ। ਕਿੰਨੇ ਸਮੇਂ ਪਹਿਲਾਂ ਨੋਟਿਸ ਜਾਰੀ ਕੀਤੇ ਤੇ ਕੋਈ ਜਵਾਬ ਆਇਆ ਇਹਨਾਂ ਵੱਲੋਂ?
ਨਹੀਂ, ਇਹਨਾਂ ਦਾ ਕੋਈ ਜਵਾਬ ਨਹੀਂ ਆਇਆ ਜੀ।
ਹੂੰ।
ਨੋਟਿਸ ਜਾਰੀ ਕੀਤਾ ਨਹੀਂ, ਇਹਨਾਂ ਦਾ ਨਕਸ਼ਾ ਨਹੀਂ ਪਾਸ ਹੈਗਾ ਜੀ।
ਇਹ ਪੂਰੇ ਮਕਾਨ ਦਾ ਨਕਸ਼ਾ ਹੈ ਨਹੀਂ ਹੈ ਕੋਈ ਬਾਦਰਾ ਤੋੜਿਆ ਜਾ ਰਿਹਾ? ਅੱਜ ਫਿਰ ਡਿਮੋਲਿਸ਼ ਪੂਰਾ ਮਕਾਨ ਕੀਤਾ ਜਾਏਗਾ।
ਹਾਂਜੀ, ਮਕਾਨ ਦਾ ਆਪਾਂ ਜੋ ਵੀ ਵਿਭਾਗ ਵੱਲੋਂ ਜੋ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ, ਉਹ ਕਾਨੂੰਨ ਦੇ ਤਹਿਤ ਪੂਰੀ ਕੀਤੀ ਜਾਏਗੀ।
ਨਹੀਂ, ਡਿਮੋਲਿਸ਼ ਇਕੱਲੇ ਬਾਦਰਾ ਹੋ ਰਿਹਾ ਜਾਂ ਪੂਰਾ ਮਕਾਨ ਹੋ ਗਿਆ?
ਨਹੀਂ, ਕਾਫੀ ਕਰਾਂਗੇ, ਜੋ ਜਿੰਨਾ ਕੁ ਹੋ ਸਕਦਾ ਆਪਾਂ ਕਰਾਂਗੇ ਕਾਰਵਾਈ।
ਕਿਉਂਕਿ ਤੁਸੀਂ ਕਹਿ ਰਹੇ ਹੋ ਟੋਟਲੀ ਜਿਹੜਾ ਹੈ ਨਹੀਂ ਨਕਸ਼ਾ ਨਾ ਮਕਾਨ ਦਾ।
ਇਹ ਨਕਸ਼ਾ ਨਹੀਂ ਪਾਸ ਹੈਗਾ ਜੀ।
ਹੁਣ ਕਿੰਨਾ ਕੁ ਤੁਹਾਡੇ ਵੱਲੋਂ ਡਿਮੋਲਿਸ਼ ਕੀਤਾ ਜਾਵੇਗਾ?
ਕਰ ਰਹੇ ਜੀ, ਨਕਸ਼ਾ ਉੱਪਰ ਸਟਾਫ ਲੱਗਾ ਹੋਇਆ ਜੀ, ਲੱਗੇ ਹੋਏ ਜੀ, ਕਰਕੇ ਜਾਵਾਂਗੇ ਜੀ।
ਠੀਕ।
ਕੀ ਨਾਮ ਹੈ ਸਰ ਆਪਣਾ?
ਵਿਕਾਸ ਦੁਆ।
ਜੋ ਅੱਜ ਕਾਰਵਾਈ ਕੀ ਜਾ ਰਹੀ ਹੈ, ਕਿਤਨੇ ਟੋਟਲ ਪਰਚੇ ਇਹਨਾਂ ਦੇ ਉੱਤੇ ਤੇ ਕਿਹੜੇ ਬੰਦੇ, ਕੀ ਨਾਮ ਇਹਨਾਂ ਦਾ, ਕਿਸ ਇਲਾਕੇ ਦੇ ਵਿੱਚ ਕਾਰਵਾਈ?
ਪੰਜਾਬ ਸਰਕਾਰ ਵੱਲੋਂ ਜੋ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੀ ਲੜੀ ਦੇ ਵਿੱਚ ਅੱਜ ਅ, ਮਾਡਲ ਟਾਊਨ ਸਬ ਡਿਵੀਜ਼ਨ ਦੇ ਵਿੱਚ ਡਿਵੀਜ਼ਨ ਨੰਬਰ ਛੇ ਦੇ ਏਰੀਏ ਦੇ ਵਿੱਚ ਆਬਾਦਪੁਰੇ ਦੇ ਵਿੱਚ ਇੱਕ ਅ, ਦੋ ਲੇਡੀਜ਼ ਹੈਗੀਆਂ ਨੇ, ਮਨਜੀਤ ਕੌਰ ਪੰਬੋ ਤੇ ਮਹਿੰਦਰ ਕੌਰ ਇਲੀਅਸ ਲੰਬੋ। ਮਨਜੀਤ ਕੌਰ ਤੇ ਤਿੰਨ ਮੁਕੱਦਮੇ ਦਰਜ ਨੇ ਤੇ ਜਿਹੜੀ ਮਹਿੰਦਰ ਕੌਰ ਹੈਗੀ ਉਹ ਤੇ ਇੱਕ ਮੁਕੱਦਮਾ ਦਰਜ ਹੈਗਾ।
ਇਹ ਕਾਰਪੋਰੇਸ਼ਨ ਦੀ ਇਹ ਨਿਗਾਹ 'ਚ ਆਇਆ ਵੀ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਜਿਹੜੀ ਹੈਗੀ ਆ ਉਹ ਕੀਤੀ ਹੋਈ ਆ, ਔਰ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਹੈਗੀ ਆ ਉਹ ਨਸ਼ਾ ਵੇਚ ਕੇ ਔਰ ਉਹ ਪੈਸੇ ਦੇ ਨਾਲ ਜਿਹੜੇ ਹੈਗੇ ਆ ਪੈਸਾ ਕਮਾਇਆ, ਉਹਦੇ ਤਹਿਤ ਇਹ ਇਲੀਗਲ ਕੰਸਟਰਕਸ਼ਨ ਕੀਤੀ ਗਈ ਆ, ਜਿਹੜੇ ਉਹਨਾਂ ਦੇ ਧਿਆਨ 'ਚ ਲਿਆਂਦਾ। ਔਰ ਅੱਜ ਸਾਡੀ ਉਹਨਾਂ ਨੇ ਪੁਲਿਸ ਹੈਲਪ ਮੰਗੀ ਹੈਗੀ ਆ ਔਰ ਅਸੀਂ ਪੁਲਿਸ ਹੈਲਪ ਵਾਸਤੇ ਇੱਥੇ ਆਏ ਆ। ਤੁਸੀਂ ਜਿੱਦਾਂ ਪਿੱਛੇ ਦੇਖ ਰਹੇ ਹੋ, ਜਿਹੜਾ ਉਹਨਾਂ ਨੇ ਆਪਣੇ ਲਾਅ ਤੋਂ ਅੱਗੇ ਜਾ ਕੇ ਜਿਹੜਾ ਹੈਗਾ ਉਹ ਵਾਧਰੇ ਬਣਾਏ ਹੋਏ ਨੇ ਜਾਂ ਇੱਕ ਗਲੀ ਆਪਣੇ ਵਲੀ ਹੋਈ ਆ, ਉਹਨੂੰ ਜਿਹੜਾ ਹੈਗਾ ਅਸੀਂ ਡਿਮੋਲਿਸ਼ ਕਰ ਰਹੇ ਹਾਂ। ਔਰ ਇਹ ਸਾਡੇ ਮਾਣਯੋਗ ਸੀਪੀ ਸਾਹਿਬ ਐਂਡ ਡੀਜੀ ਸਾਹਿਬ ਦੇ ਹੁਕਮਾਂ ਦਾ ਔਰ ਪੰਜਾਬ ਸਰਕਾਰ ਦੇ ਜੋ ਹੁਕਮ ਹੈਗੇ ਆ, ਉਹਦੇ ਤਹਿਤ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਨਕਸ਼ਾ ਪਾਸ ਹੈਗਾ ਘਰ ਦਾ?
ਇਹ ਜਿਹੜਾ ਹੈਗਾ ਇਹ ਨਕਸ਼ਾ ਪਾਸ ਨਹੀਂ ਹੈਗਾ ਮੇਰਾ ਖਿਆਲ, ਇਸੇ ਕਰਕੇ ਜਿਹੜਾ ਸਾਨੂੰ ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਹੈਗੇ ਆ ਉਹ ਤੁਹਾਨੂੰ ਪਤਾ ਉਹਨਾਂ ਦੇ ਅਫਸਰ ਵੀ ਆਏ ਹੋਏ ਆ ਔਰ ਉਹਨਾਂ ਦੇ ਕਹਿਣ ਮੁਤਾਬਕ ਵੀ ਇਹ ਜਿਹੜੀ ਕੰਸਟਰਕਸ਼ਨ ਹੈਗੀ ਇਲੀਗਲ ਹੈਗੀ ਆ।
ਇਹ ਛੱਜਾ ਹੀ ਢਾਇਆ ਜਾਏਗਾ, ਇਹ ਘਰ ਵੀ ਢਾਇਆ ਜਾਏਗਾ ਪੂਰਾ?
ਨਹੀਂ, ਅਜੇ ਫਿਲਹਾਲ ਜਿਹੜਾ ਹੈਗਾ ਮੂਹਰਲੇ ਜਿਹੜੇ ਛੱਜੇ ਉਹੀ ਹੈਗੇ ਆ, ਉਹ ਤੋਂ ਬਾਕੀ ਜਿਹੜੀ ਚੀਜ਼ ਉਹ ਵੈਰੀਫਾਈ ਕਰ ਰਹੇ ਆ।
ਘਰ ਦੇ ਵਿੱਚ ਕੌਣ ਕੌਣ ਮੌਜੂਦ ਹੈ ਇਸ ਟਾਈਮ?
ਸਰ, ਇਸ ਟਾਈਮ ਘਰ ਦਾ ਵੀ ਮੌਜੂਦ ਆ?
ਘਰ ਦੇ ਵਿੱਚ ਜਿਹੜੀ ਉਹ ਲੇਡੀ ਇੱਕ ਹੈਗੀ ਉਹ ਮੌਜੂਦ ਹੈਗੀ ਆ,
ਮਨਜੀਤ ਕੌਰ।
ਅਮਨਜੀਤ ਕੌਰ।
ਇਸ ਤੋਂ ਇਲਾਵਾ ਵੀ ਹੋਰ ਅ, ਪਰਿਵਾਰਕ ਮੈਂਬਰ ਦੇ ਪਰਚੇ ਦਰਜ ਹੈਗੇ ਕੋਈ?
ਇਹਦੇ ਇਲਾਵਾ ਇਹ ਮਨਜੀਤ ਕੌਰ ਤੋਂ ਇਲਾਵਾ ਮਹਿੰਦਰ ਕੌਰ ਜਿਹੜੀ ਹੈਗੀ ਆ ਉਹ ਤੇ ਵੀ ਪਰਚੇ ਦਰਜ ਨੇ।
ਸਾਰੇ ਬੇਲ ਤੇ ਬਾਹਰ ਨੇ ਇਸ ਟਾਈਮ?
ਇਸ ਟਾਈਮ ਦੋਨੋਂ ਬਾਹਰ ਹੈਗੀਆਂ ਬੇਲ ਤੇ ਜੀ।
ਠੀਕ।
ਠੀਕ।